ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ,
ਕੀ ਨਾਂ ਆਪਣਾ ਜੀ?
ਮਨਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਮੱਲੀਆਂ ਕਲਾਂ ਤੋਂ।
ਮੱਲੀਆਂ ਕਲਾਂ ਤੋਂ ਆਏ ਆ। ਤੇ ਆਪਾਂ ਨੂੰ ਕੀ ਸਮੱਸਿਆ ਸੀ?
ਮੇਰੇ ਲੱਕ 'ਚ ਸੀ, ਲੱਤ 'ਚ ਜਾਂਦੀ ਸੀ ਦਰਦ।
ਯਾਨੀ ਡਿਸਕ ਦੀ ਪ੍ਰੋਬਲਮ ਤੁਹਾਨੂੰ?
ਡਿਸਕ ਦੀ, ਹਾਂਜੀ।
ਅੱਛਾ, ਕਿੰਨੇ ਸਾਲ ਹੋ ਗਏ ਸੀ ਇਹਨੂੰ?
ਪੰਜ ਸਾਲ ਹੋ ਗਏ।
ਪੰਜ ਸਾਲ ਤੋਂ ਪ੍ਰੋਬਲਮ ਸੀ ਨਾ?
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਅਸੀਂ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਹੈ, ਜਲੰਧਰੋਂ, ਨਕੋਦਰ ਨਕੋਦਰੋਂ ਤੇ ਲੁਧਿਆਣਿਓਂ, ਚੰਡੀਗੜ੍ਹ, ਪੀਜੀਆਈ 'ਚੋਂ ਵੀ ਖਾਧੀ ਹੈ।
ਅੱਛਾ, ਠੀਕ ਹੈ ਜੀ। ਉਸ ਤੋਂ ਆਰਾਮ ਨਹੀਂ ਆਇਆ ਤੁਹਾਨੂੰ?
ਨਹੀਂ, ਆਰਾਮ ਨਹੀਂ ਆਇਆ।
ਇੱਥੇ ਹੁਣ ਤੁਸੀਂ ਪਹਿਲੀ ਵਾਰੀ ਆਏ ਆ?
ਹਾਂਜੀ, ਪਹਿਲੀ ਵਾਰ ਆਇਆ, ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਪਹਿਲੀ ਵਾਰੀ ਆਉਣ ਤੁਹਾਨੂੰ ਹੁਣ ਯਾਨੀ ਕਿ ਸੌ ਚ ਕਿੰਨੇ ਪਰਸੈਂਟ ਫਰਕ ਲੱਗਦਾ?
ਹਾਂਜੀ, ਨੱਬੇ ਪਰਸੈਂਟ ਬਹੁਤ ਜ਼ਿਆਦਾ ਹੈ।
ਨੱਬੇ ਪਰਸੈਂਟ ਫਰਕ ਵਾ। ਤੇ ਪਹਿਲਾਂ ਕੀ ਪ੍ਰੋਬਲਮ ਆਈ ਤੁਹਾਨੂੰ ਯਾਨੀ ਕਿ ਇਹਦੇ ਕਰਕੇ ਉੱਠਣ ਬੈਠਣ 'ਚ?
ਹਾਂਜੀ, ਤੁਰ ਨਹੀਂ ਸੀ ਹੁੰਦਾ, ਬਹਿ ਨਹੀਂ ਹੁੰਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਸੰਗਤਾਂ ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਸਾਰੇ ਇੱਥੇ ਆਓ, ਬੜਾ ਵਧੀਆ ਇਲਾਜ ਹੈ, ਬਹੁਤ ਸਸਤਾ ਆ, ਉੱਦਾਂ ਵੀ ਬੜਾ ਮਹਿੰਗਾ ਵੀ ਨਹੀਂਗਾ।
ਠੀਕ ਹੈ ਜੀ।
ਤੇ ਬਾਹਲਾ ਬੜਾ ਥੈਰੇਪੀ ਕਰਦੇ ਆ, ਬਹੁਤ ਵਧੀਆ।
ਠੀਕ ਹੈ ਜੀ।
ਵਧੀਆ ਆ, ਸਾਰੇ ਇੱਥੇ ਆਓ ਤੇ ਆਪਣਾ ਇਲਾਜ ਕਰਾਓ।
ਚਲੋ ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
Okay, thank you.